ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀਆਂ ਨੂੰ ਜਰਨੈਲ ਹਰੀ ਸਿੰਘ ਨਲੂਆ ਕਬੱਡੀ ਅਕੈਡਮੀ ਪਿੰਡ ਕਲੋਤਾ ਦੇ ਸਾਰੇ ਪਲੇਅਰਾਂ ਵੱਲੋਂ, ਕੋਚ ਮਨੀਸ਼ ਕੁਮਾਰ ਵੱਲੋਂ ਸਾਰਿਆਂ ਨੂੰ 2026 ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਮੂਹ ਪੰਜਾਬੀਆਂ ਵਾਸਤੇ ਨਵਾਂ ਸਾਲ ਚੜ੍ਹਦੀ ਕਲਾ ਲੈ ਕੇ ਆਵੇ ਤੇ ਸਾਡੇ ਜਿੰਨੇ ਵੀ ਪਲੇਅਰ ਹੈ, ਸੀਨੀਅਰ ਪਲੇਅਰ ਤੇ ਜੂਨੀਅਰ ਪਲੇਅਰ, ਪਰਮਾਤਮਾ ਵਾਹਿਗੁਰੂ ਜੀ ਇਹਨਾਂ ਤੇ ਕਿਰਪਾ ਬਣਾਏ ਰੱਖਣ, ਇਹਨਾਂ ਨੂੰ ਸੱਟ ਚੋਟ ਤੋਂ ਬਚਾ ਕੇ ਰੱਖਣ ਅਤੇ ਕਬੱਡੀ 'ਚ ਇਹ ਆਪਣਾ ਤੇ ਅਕੈਡਮੀ ਦਾ, ਆਪਣੇ ਇਲਾਕੇ ਦਾ ਨਾਂ ਪੂਰੇ ਹਿੰਦੁਸਤਾਨ 'ਚ ਰੋਸ਼ਨ ਕਰਨ। ਤੇ ਜਿਹੜਾ ਕਬੱਡੀ ਤੇ ਇੱਕ ਮਾੜਾ ਦਿਨ ਚੜ੍ਹਿਆ ਪਿੱਛੇ, ਕਬੱਡੀ ਪਲੇਅਰਾਂ ਦੀ ਕਬੱਡੀ ਟੂਰਨਾਮੈਂਟਾਂ ਦੌਰਾਨ ਮੌਤ ਹੋ ਗਈ, ਉਹਨਾਂ ਨੂੰ ਮਾਰ ਦਿੱਤਾ ਗਿਆ, ਤੇ ਸਰਕਾਰ ਨੂੰ ਵੀ ਬੇਨਤੀ ਆ ਉਹਨਾਂ ਤੇ ਸਖਤੀ ਕੀਤੀ ਜਾਵੇ ਤੇ ਜਿਹੜੇ ਕਬੱਡੀ ਪਲੇਅਰਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਉਹਨਾਂ ਤੇ ਵੀ ਸਖਤ ਕਾਰਵਾਈ ਕੀਤੀ ਜਾਵੇ। ਨਵਾਂ ਸਾਲ ਸਾਰਿਆਂ ਨੂੰ ਖੁਸ਼ੀਆਂ, ਖੇੜੇ ਤੇ ਲੰਮੀਆਂ ਉਮਰਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੂਜੀ ਖੁਸ਼ੀ, ਸਾਡੇ ਕਰਨ ਅਤੇ ਸ਼ਿਵ ਦੋਨਾਂ ਦਾ ਜਨਮ ਦਿਨ ਹੈ। ਅਸੀਂ ਸਾਰੇ ਹੀ ਰਲ ਮਿਲ ਕੇ ਇਹਨਾਂ ਦਾ ਅੱਜ ਜਨਮ ਦਿਨ ਮਨਾ ਰਹੇ ਹਾਂ। ਪ੍ਰਮਾਤਮਾ ਵਾਹਿਗੁਰੂ ਜੀ ਇਹਨਾਂ ਤੇ ਵੀ ਕਿਰਪਾ ਕਰਨ, ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ਣ ਤੇ ਇਹ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।